ਅਟਲ। ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕਰਕੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਆਪ ਜੀਆਂ ਨੇ ਸਰਵਣ ਕੀਤੇ ਹਨ। ਉਪਰੰਤ ਜੋ ਰੋਜ਼ਾਨਾ ਦੀ ਤਰ੍ਹਾਂ ਕਥਾ ਵਿਚਾਰ ਚੱਲਦੀ ਆ ਰਹੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਆਈ ਹੋਈ ਭੱਟਾਂ ਦੀ ਬਾਣੀ, ਜਿਨ੍ਹਾਂ ਨੂੰ ਸਵਈਆਂ ਦੀ ਬਾਣੀ ਕਿਹਾ ਜਾਂਦਾ ਹੈ, ਸੋ ਵੱਖ-ਵੱਖ ਭੱਟਾਂ ਦੀ ਰੋਜ਼ਾਨਾ ਹੀ ਵਿਚਾਰ ਚੱਲਦੀ ਆ ਰਹੀ ਹੈ। ਸੋ ਅੱਜ ਭੱਟ ਹਰਬੰਸ ਜੀ ਉਹਨਾਂ ਦੇ ਸਵਈਆਂ ਦੀ ਵਿਚਾਰ ਕਰਾਂਗੇ। ਸੋ ਜਿਨ੍ਹਾਂ ਦੇ ਦੋ ਸਵਈਏ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਪੰਜਵੇਂ ਮਹੱਲੇ ਕੇ ਸਵਈਏ ਦੇ ਵਿੱਚ ਉਹਨਾਂ ਨੇ ਦੋ ਸਵਈਏ ਭੱਟ ਹਰਬੰਸ ਦੇ ਉਚਾਰਨ ਕੀਤੇ ਹੋਏ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਸੋ ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੱਟ ਹਰਬੰਸ ਜੀ ਭੱਟ ਭਿੱਖਾ ਜੀ ਦੇ ਭਤੀਜੇ ਨੇ। ਇਹ ਭੱਟ ਗੋਖੇ ਦੇ ਸੁਪੁੱਤਰ ਨੇ। ਇੱਕ ਜਿਹੜੇ ਆਪ ਜੀ ਪਹਿਲਾਂ ਸਰਵਣ ਕਰਦੇ ਆਏ ਹੋ ਭੱਟ ਬਲ ਜੀ ਆਦਿਕ, ਭੱਟ ਭਿੱਖਾ ਜੀ ਦੇ ਉਹ ਭਰਾ ਸੋਖੇ ਦੇ ਪੁੱਤਰ ਸਨ। ਇਹ ਭੱਟ ਜਿਹੜਾ ਹੈ ਭੱਟ ਭਿੱਖਾ ਜੀ ਦੇ ਭਰਾ ਭੱਟ ਗੋਖੇ ਦੇ ਸੁਪੁੱਤਰ ਨੇ। ਇਹ ਭੱਟ ਭਿੱਖਾ ਜੀ ਦਾ ਸਾਰਾ ਹੀ ਪਰਿਵਾਰ ਹੈ, ਉਹਨਾਂ ਦੇ ਭਤੀਜੇ ਨੇ ਸਾਰੇ। ਉਹਨਾਂ ਦੇ ਭੱਟ ਸੋਖੇ, ਭੱਟ ਗੋਖੇ ਦੇ ਉਹਨਾਂ ਦੇ ਭਰਾ ਭੱਟ ਭਿੱਖਾ ਜੀ ਦੇ ਉਹਨਾਂ ਦੇ ਅੱਗੇ ਸਾਰੇ ਸੁਪੁੱਤਰ ਨੇ। ਸੋ ਇਹ ਭੱਟ ਹਰਬੰਸ ਜੀ ਭੱਟ ਗੋਖੀ ਜੀ ਦੇ ਸੁਪੁੱਤਰ ਨੇ, ਜੋ ਭੱਟ ਭਿੱਖਾ ਜੀ ਦੇ ਨਾਲ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਸ਼ਰਨ ਦੇ ਵਿੱਚ ਆਏ।
ਦੁਨਿਆਵੀ ਸੁੱਖ ਆਰਾਮ ਵਿੱਚੋਂ ਤ੍ਰਿਪਤੀ ਨਾ ਪ੍ਰਾਪਤ ਹੋਣ ਉਪਰੰਤ ਆਪ ਜੀ ਦੇ ਮਨ ਨੂੰ ਕਿਸੇ ਉਚੇਚੇ ਸੁੱਖ ਨੂੰ ਪ੍ਰਾਪਤ ਕਰਨ ਵਾਸਤੇ ਉਤਾਵਲਾ ਸੀ। ਸੋ ਆਪ ਆਪਣੇ ਅਤੇ ਪੁਰਖਿਆਂ ਅਤੇ ਭਰਾਵਾਂ ਦੇ ਨਾਲ ਸਦੀਵੀ ਸ਼ਾਂਤੀ ਨੂੰ ਢੂੰਡ ਵਿੱਚ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸ਼ਰਨ ਦੇ ਵਿੱਚ ਆਏ। ਸਤਿਗੁਰੂ ਜੀਆਂ ਦੇ ਸ਼ਰਨ ਕਰਕੇ ਆਪ ਜੀ ਨੇ ਪਰਮਾਰਥ ਦੇ ਬਚਨ ਸੁਣ ਕਰਕੇ ਮਨ ਨੂੰ ਧੀਰਜ ਅਤੇ ਸੁੱਖ ਪ੍ਰਾਪਤ ਹੋਇਆ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਦਰਬਾਰ ਦੀ ਸੋਭਾ ਅਤੇ ਕਰਨੀ ਕੀਰਤ ਵੇਖ ਕਰਕੇ ਆਪ ਹੀ ਸਮਾਧੀ ਰੰਗ ਵਿੱਚ ਚਲੇ ਗਏ ਅਤੇ ਪੁਕਾਰ ਉੱਠੇ, ਹੇ ਸੰਸਾਰ ਦੇ ਲੋਕੋ, ਜਿਨ੍ਹਾਂ ਵੇਦਾਂ ਸ਼ਾਸਤਰਾਂ ਪੁਰਾਣਾਂ ਵਿੱਚੋਂ ਆਤਮਿਕ ਸ਼ਾਂਤੀ ਦਾ ਮਾਰਗ ਪ੍ਰਾਪਤ ਕਰਨ ਲਈ ਮੈਂ ਤੇ ਤੁਸੀਂ ਭਟਕਦੇ ਸੀ, ਇਹਨਾਂ ਵੇਦਾਂ ਸ਼ਾਸਤਰਾਂ ਨੂੰ ਤਾਂ ਖੁਦ ਬ੍ਰਹਮਾ ਜੀ ਰਿਸ਼ੀ ਮੁਨੀ ਸਮੇਤ ਹਰ ਸਮੇਂ ਗੁਰੂ ਦੇ ਦਰਬਾਰ ਦੇ ਵਿੱਚ ਉਚਾਰਨ ਕਰਦੇ ਰਹਿੰਦੇ ਨੇ। ਸਤਿਗੁਰਾਂ ਦੇ ਦਰਬਾਰ ਦੇ ਵਿੱਚ ਅਟੁੱਟ ਪ੍ਰਵਾਹ ਦਿਨ ਰਾਤ ਵਹਿੰਦਾ ਰਹਿੰਦਾ ਹੈ। ਗੁਰੂ ਦਰਬਾਰ ਵਿੱਚ ਕਿਸੇ ਵੇਲੇ ਵੀ ਪ੍ਰਭੂ ਦੀ ਕੀਰਤੀ ਬੰਦ ਨਹੀਂ ਹੁੰਦੀ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਿਰ ਉੱਪਰ ਹਮੇਸ਼ਾ ਰੱਬੀ ਚਵਰ ਝੁੱਲ ਰਿਹਾ ਹੈ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਹਰ ਸਮੇਂ ਤੇ ਆਤਮਿਕ ਜੀਵਨ ਬਖਸ਼ਿਸ਼ ਕਰਨ ਵਾਲਾ ਹੈ। ਪ੍ਰਭੂ ਦਾ ਨਾਮ ਆਪਣੇ ਮੂੰਹ ਵਿੱਚੋਂ ਉਚਾਰਦੇ ਰਹਿੰਦੇ ਹਨ। ਆਪ ਦੇ ਸਿਰ ਉੱਤੇ ਜਸ ਰੂਪੀ ਛਤਰ ਪਰਮੇਸ਼ਰ ਨੇ ਆਪ ਬਖਸ਼ਿਆ ਹੈ। ਸੋ ਇਸੇ ਤਰ੍ਹਾਂ ਭੱਟ ਸਾਹਿਬਾਨ ਜੀ ਫਿਰ ਆਪਣੇ ਸਵਈਆਂ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਮਹਿਮਾ ਕਰਦੇ ਹੋਏ ਉਚਾਰਨ ਕਰਦੇ ਨੇ। ਇਹ ਦੋ ਸਵਈਏ ਜਿਹੜੇ ਨੇ ਉਚਾਰਨ ਕੀਤੇ ਭੱਟ ਹਰਬੰਸ ਜੀ ਦੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਜੈ ਗੰਗ ਜਲ ਅਟਲ, ਸਿੱਖ ਸੰਗਤ ਸਭ ਨਾਵੈ। ਅਜੈ ਨਾ ਜਿੱਤਿਆ ਜਾਣ ਵਾਲਾ। ਸ੍ਰੀ ਗੁਰੂ ਕਦੇ ਵੀ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਨਾ ਮੁੱਕਣ ਵਾਲਾ ਨਾ ਰੂਪ ਗੰਗਾ ਜਲ ਵਹਿ ਰਿਹਾ ਹੈ, ਜਿਸ ਵਿੱਚ ਸਾਰੀ ਸੰਗਤ ਇਸ਼ਨਾਨ ਕਰਦੀ ਹੈ। ਗੁਰੂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਨਾ ਮੁੱਕਣ ਵਾਲਾ ਨਾਮ ਰੂਪੀ ਗੰਗਾ ਜਲ ਜਿਹੜਾ ਨਾ ਉਹ ਵਹਿ ਰਿਹਾ ਹੈ। ਸਿੱਖ ਸੰਗਤ ਸਭ ਨਹਾਵੈ ਤੇ ਸਾਰੀ ਸੰਗਤ ਉਸ ਨਾਮ ਰੂਪੀ ਜਲ ਦੇ ਵਿੱਚੋਂ ਇਸ਼ਨਾਨ ਕਰਦੀ ਹੈ। ਇਸੇ ਤਰ੍ਹਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦਾ ਪਾਵਨ ਪਵਿੱਤਰ ਸਰੋਵਰ ਜਿਸ ਦੀ ਮੁਕੰਮਲਤਾ ਸੇਵਾ ਜਿਹੜੀ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਕਰਵਾਈ ਹੈ। ਅੰਮ੍ਰਿਤ ਸਰੋਵਰ, ਸ੍ਰੀ ਦਰਬਾਰ ਸਾਹਿਬ ਜੀ ਦਾ ਅੰਮ੍ਰਿਤ ਸਰੋਵਰ, ਉਹਦੇ ਵਿੱਚੋਂ ਅਜੈ ਗੰਗ ਜਲ ਅਟਲ ਸਿੱਖ ਸੰਗਤ ਸਭ ਨਾਵੈ। ਸਾਰੀ ਸੰਗਤ ਉੱਥੋਂ ਇਸ਼ਨਾਨ ਕਰਦੀ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਤਨ ਦੀ ਅਰੋਗਤਾ ਵਾਸਤੇ ਪਾਵਨ ਪਵਿੱਤਰ ਸਰੋਵਰ ਦੇ ਵਿੱਚੋਂ ਇਸ਼ਨਾਨ, ਮਨ ਦੀ ਅਰੋਗਤਾ ਵਾਸਤੇ ਗੁਰੂ ਕੀ ਗੁਰਬਾਣੀ ਸਰਵਣ ਕਰਦੇ ਨੇ। ਇਸੇ ਤਰ੍ਹਾਂ ਕਦੇ ਨਾ ਮੁੱਕਣ ਵਾਲਾ ਨਾਮ ਰੂਪ ਗੰਗਾ ਜਲ ਵਹਿ ਰਿਹਾ ਹੈ, ਜਿਸ ਵਿੱਚ ਸਾਰੀ ਸੰਗਤ ਇਸ਼ਨਾਨ ਕਰਦੀ ਹੈ। ਨਿਤ ਪੁਰਾਣ ਬਾਚੀ ਹੈ, ਵੇਦ ਬ੍ਰਹਮਾ ਮੁਖ ਗਾਵੈ। ਤੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਇਤਨੇ ਮਹਾਰਿਸ਼ੀ, ਸੋ ਵਿਆਸ ਰਿਸ਼ੀ ਦੇ ਲਿਖੇ ਹੋਏ ਧਰਮ ਪੁਸਤਕ ਪੁਰਾਣ ਆਦਿਕ ਇਹ ਪੜ੍ਹੇ ਜਾਂਦੇ ਨੇ। ਬ੍ਰਹਮਾ ਵੀ ਆਪ ਹਜ਼ੂਰੀ ਵਿੱਚ ਮੂੰਹੋਂ ਵੇਦਾਂ ਨੂੰ ਗਾ ਰਿਹਾ ਹੈ। ਵੇਦ ਬ੍ਰਹਮਾ ਮੁਖ ਗਾਵੈ, ਇਹ ਵੇਦਾਂ ਨੂੰ ਨਾ ਬ੍ਰਹਮਾ ਜੀ ਆਪਣੇ ਮੁਖ ਤੋਂ ਗਾ ਰਹੇ ਨੇ। ਨਿਤ ਪ੍ਰਾਣ ਵਾਚੀਐ, ਨਿਤ ਹੀ ਪ੍ਰਾਣਾਂ ਦੇ ਜਿਹੜੀ ਆ ਉਹ ਵਾਚੇ ਜਾਂਦੇ ਨੇ। ਪ੍ਰਾਣ ਆਦਿਕ ਜਿਹੜੇ ਨੇ ਪੜ੍ਹੇ ਜਾਂਦੇ ਨੇ, ਵਾਚੀ ਹੈ ਭਾਵ ਪੜ੍ਹੇ ਜਾਂਦੇ ਨੇ ਗੁਰੂ ਦੇ ਦਰਬਾਰ ਦੇ ਵਿੱਚ। ਖਿਆਲ ਕਰਿਓ, ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਐਸਾ ਪਾਵਨ ਪਵਿੱਤਰ ਅਸਥਾਨ ਹੈ ਜਿੱਥੇ ਚੌਵੀ ਘੰਟੇ ਗੁਰੂ ਕੀ ਗੁਰਬਾਣੀ ਚੱਲਦੀ ਹੈ। ਚੌਵੀ ਘੰਟੇ ਗੁਰਬਾਣੀ ਦੀ ਵਰਖਾ ਹੁੰਦੀ ਹੈ। ਉੱਥੇ ਫਿਰ ਪਤਾ ਨਹੀਂ ਕਿੰਨੇ ਕੁ ਰਿਸ਼ੀ ਮੁਨੀ ਜਿਹੜੇ ਆ ਉਹ ਜੈ ਜੈਕਾਰਾਂ ਕਰਦੇ ਨੇ, ਜੈ ਜੈਕਾਰਾਂ। ਜਿੱਥੇ ਹੋਰ ਸੰਗਤਾਂ ਦੇ ਜਾ ਕਰਕੇ ਆਪ ਜੀ ਦਰਸ਼ਨ ਕਰਦੇ ਹੋ, ਗੁਰੂ ਦਰਬਾਰ ਦੇ ਦਰਸ਼ਨ ਕਰਦੇ ਹੋ, ਉੱਥੇ ਸੂਖਮ ਰੂਹਾਂ ਜਿਹੜੀਆਂ ਨੇ, ਦੇਵੀ ਦੇਵਤੇ, ਉਹ ਵੀ ਆ ਕਰਕੇ ਫੁੱਲ ਵਰਖਾ ਰਹੇ ਨੇ, ਉਹ ਵੀ ਉੱਥੇ ਜੈ ਜੈਕਾਰਾਂ ਕਰ ਰਹੇ ਨੇ, ਜੈ ਜੈਕਾਰਾਂ, ਉਹ ਵੀ ਗੁਰੂ ਦੀ ਮਹਿਮਾ ਉੱਥੇ ਗਾ ਰਹੇ ਨੇ। ਨਿਤ ਪੁਰਾਣ ਬਾਚੀਐ, ਵੇਦ ਬ੍ਰਹਮਾ ਮੁਖ ਗਾਵੈ। ਗੁਰੂ ਦੇ ਦਰਬਾਰ ਦੇ ਵਿੱਚ ਨਿਤ ਹੀ ਪੁਰਾਣ ਨੂੰ ਜਿਹੜਾ ਹੈ, ਪੁਰਾਣਾਂ ਨੂੰ ਪੜ੍ਹਿਆ ਜਾਂਦਾ, ਵਾਚਿਆ ਜਾਂਦਾ ਹੈ, ਤੇ ਉਹ ਮੁਖ ਦੇ ਵਿੱਚੋਂ ਬ੍ਰਹਮਾ ਜੀ ਗਾ ਰਹੇ ਹਨ। ਅਜੈ ਚਵਰ ਸਿਰ ਢੁਲੈ, ਨਾਮ ਅੰਮ੍ਰਿਤ ਮੁਖ ਲਿਓ। ਤੇ ਸਤਿਗੁਰੂ ਜੀ ਆਂਦੇ ਆਪ ਜੀ ਦੇ ਸਿਰ ਤੇ ਰੱਬੀ ਚੌਰ ਝੁਲ ਰਿਹਾ ਹੈ। ਆਪ ਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਮੂੰਹੋਂ ਉਚਾਰਿਆ ਹੈ।
ਆਪ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਸੀਸ ਦੇ ਉੱਪਰ ਸਿਰ ਤੇ ਰੱਬੀ ਚੌਰ ਝੁੱਲਿਆ, ਰੱਬੀ ਚੌਰ ਝੁੱਲਦਾ ਹੈ। ਆਪ ਜੀ ਨੇ ਆਤਮਿਕ ਜੀਣ ਦੇ ਜੀਵਨ ਦੇਣ ਵਾਲਾ ਮੂੰਹੋਂ ਪਰਮੇਸ਼ਰ ਦਾ ਨਾਮ ਜਿਹੜਾ ਉਸ ਨੂੰ ਉਚਾਰਿਆ ਹੈ, ਉਸ ਨੂੰ ਉਚਾਰਨ ਕੀਤਾ ਹੈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸ੍ਰੀ ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਹੈ ਤੇ ਸਤਿਗੁਰੂ ਜੀ ਟੋਕਰੀ ਢੋਂਦੇ ਨੇ, ਮਿੱਟੀ ਦੀ ਟੋਕਰੀ, ਮਿੱਟੀ ਦੀ ਸੇਵਾ ਚੱਲ ਰਹੀ ਹੈ, ਮਿੱਟੀ ਕੱਢੀ ਜਾਂਦੀ ਹੈ ਤੇ ਸਿਰ ਦੇ ਉੱਪਰ ਮਿੱਟੀ ਦਾ ਟੋਕਰਾ ਚੁੱਕਿਆ ਹੋਇਆ। ਉਸ ਸਮੇਂ ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਸੁਪੁੱਤਰੀ ਦਾ ਰਿਸ਼ਤਾ ਜਿਹੜਾ ਸੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਕਰ ਦਿੱਤਾ ਸੀ, ਆਪਣੇ ਘਰ ਦਾ ਦਮਾਦ ਜਵਾਈ ਬਣਾਉਣਾ ਕੀਤਾ ਸੀ। ਇਸੇ ਤਰ੍ਹਾਂ ਕਹਿੰਦੇ ਲਾਹੌਰ ਤੋਂ ਚੱਲ ਕਰਕੇ ਕੁਝ ਸਰੀਕੇ ਵਾਲੇ, ਕੁਝ ਹੋਰ ਗਲੀ ਮੁਹੱਲੇ ਦੇ ਲੋਕ ਆਏ ਕਿ ਚਲੋ ਜਾ ਕਰਕੇ ਦੇਖੀਏ। ਪਤਾ ਲੱਗਾ ਆ ਕਿ ਜਿਹੜਾ ਇੱਥੋਂ ਰਾਮਦਾਸ ਗਿਆ ਸੀਗਾ, ਜਿਹਨੂੰ ਅਸੀਂ ਮਾੜੇ ਬੁਰੇ ਭਲੇ ਬੋਲ ਬੋਲ ਕਰਕੇ ਕੱਢਿਆ ਸੀਗਾ, ਕਹਿੰਦੇ ਉਹਨੂੰ ਗੁਰੂ ਸਿੱਖਾਂ ਦੇ ਤੀਸਰੇ ਗੁਰੂ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੀ ਸੁਪੁੱਤਰੀ ਦਾ ਰਿਸ਼ਤਾ ਕਰ ਦਿੱਤਾ। ਚਲੋ ਜਾ ਕਰਕੇ ਮਿਲ ਕੇ ਤੇ ਆਈਏ, ਦੇਖ ਕੇ ਤੇ ਆਈਏ। ਕਹਿੰਦੇ ਜਦੋਂ ਆਏ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਟੋਕਰੀ ਢੋ ਰਹੇ ਨੇ, ਟੋਕਰੀ ਗੁਰੂ ਦਰਬਾਰ ਦੀ ਸੇਵਾ ਕਰ ਰਹੇ ਨੇ। ਉਹਨਾਂ ਨੇ ਦੇਖਦਿਆਂ ਸਾਰ ਉਹਨਾਂ ਨੇ ਕਿਹਾ ਕਿ ਰਾਮਦਾਸ ਕਿਉਂ ਸਾਡੀ ਨੱਕ ਵਢਾ ਰਿਹਾ, ਸਹੁਰਿਆਂ ਦੇ ਘਰ ਆ ਕੇ ਦਿਹਾੜੀ ਕਰਦਾ ਪਿਆ, ਆ ਕੱਪੜੇ ਸਾਰੇ ਤੇਰੇ ਜਿਹੜੇ ਆ ਮਿੱਟੀ ਨਾਲ ਭਰੇ ਆ, ਸਿਰ ਤੇ ਮਿੱਟੀ ਦੀ ਟੋਕਰੀ ਚੁੱਕੀ ਹੋਈ ਆ। ਕਹਿੰਦੇ ਬਾਂਹ ਤੋਂ ਪਕੜ ਲਿਆ ਸਤਿਗੁਰੂ ਜੀਆਂ ਨੂੰ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਨੂੰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ ਲੈ ਗਏ। ਕਹਿਣਾ ਕੀਤਾ ਚਲੋ ਮੰਨਿਆ ਇਹ ਤੇ ਅਜੇ ਬੱਚਾ ਆ, ਅਜੇ ਨਿਆਣਾ ਆ, ਅਜੇ ਸਮਝ ਨਹੀਂ ਆ, ਤੇ ਤੁਸੀਂ ਤੇ ਸਿਆਣੇ ਬਿਆਣੇ ਹੋ ਨਾ, ਇੱਕ ਇਹਨੂੰ ਘਰ ਦਾ ਦਮਾਦ ਜਵਾਈ ਬਣਾਇਆ, ਦੂਸਰਾ ਇਹਦੇ ਤੋਂ ਦਿਹਾੜੀ ਕਰਵਾ ਰਹੇ ਹੋ, ਆ ਸਿਰ ਤੇ ਟੋਕਰੀ ਚੁੱਕੀ ਹੋਈ ਆ ਇਹਨੇ ਮਿੱਟੀ ਦੀ, ਸਾਰੀ ਮਿੱਟੀ ਦੇ ਨਾਲ ਇਹਦੇ ਕੱਪੜੇ ਜਿਹੜੇ ਆ ਉਹ ਲਿਬੜੇ ਨੇ, ਖਰਾਬ ਹੋਏ ਨੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਮੁਸਕਰਾ ਕੇ ਕਹਿਣਾ ਕੀਤਾ ਕਿ ਇਸ ਟੋਕਰੀ ਦੀ ਗੱਲ ਕਰਦੇ ਹੋ, ਤੁਹਾਨੂੰ ਇਹ ਟੋਕਰੀ ਨਜ਼ਰ ਆਉਂਦੀ ਆ ਪਰ ਇਹ ਟੋਕਰੀ ਨਹੀਂ ਹੈ, ਇਹ ਰਾਮਦਾਸ ਦੇ ਸੀਸ ਦੇ ਉੱਪਰ ਚੌਰ ਝੁਲਦਾ ਪਿਆ। ਆਖੋ ਸਤਨਾਮ, ਇਹ ਚੌਰ ਝੁੱਲਿਆ, ਇਹ ਤੁਹਾਨੂੰ ਮਿੱਟੀ ਨਜ਼ਰ ਆਉਂਦੀ ਹੈ, ਮਿੱਟੀ ਨਹੀਂ ਹੈ, ਇਹ ਕੇਸਰ ਆ, ਕੇਸਰ। ਤੇ ਖਿਆਲ ਕਰਿਓ ਫਿਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਸਿਰ ਤੇ ਚੌਰ ਝੁੱਲਣਾ ਕੀਤਾ, ਚੌਰ ਝੁੱਲਿਆ। ਅਜੈ ਚਵਰ ਸਿਰ ਢੁੱਲੈ, ਨਾਮ ਅੰਮ੍ਰਿਤ ਮੁਖ ਲਿਓ। ਸਿਰ ਦੇ ਉੱਪਰ ਨਾ ਰੱਬੀ ਚੌਰ ਝੁਲਦਾ ਹੈ, ਰੱਬੀ ਚੌਰ ਝੁੱਲਿਆ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਸੀਸ ਦੇ ਉੱਪਰ ਆਪ ਜੀ ਨੇ ਆਤਮਿਕ ਜੀਵਨ ਦੇਣ ਵਾਲਾ ਨਾਮ ਮੂੰਹ ਤੋਂ ਉਚਾਰਿਆ ਹੈ।
ਗੁਰ ਅਰਜਨ ਸਿਰ ਛਤਰ ਆਪੇ ਪਰਮੇਸ਼ਰ ਦੀਓ। ਇਸੇ ਤਰ੍ਹਾਂ ਫਿਰ ਗੁਰੂ ਅਰਜਨ ਦੇਵ ਜੀ ਦੇ ਪਾਤਸ਼ਾਹ ਮਹਾਰਾਜ ਸ਼ੀਸ਼ ਦੇ ਉੱਪਰ ਛਤਰ ਜਿਹੜਾ ਨਾ ਪਰਮੇਸ਼ਰ ਨੇ ਆਪ ਬਖਸ਼ਿਆ, ਪਰਮੇਸ਼ਰ ਨੇ ਆਪ ਦੇਣਾ ਕੀਤਾ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਨੇ ਗੁਰਤਾ ਗੱਦੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਦੇਣੀ ਕੀਤੀ ਹੈ। ਉਹੀ ਚਵਰ ਜਿਹੜਾ ਸ਼ੀਸ਼ ਦੇ ਉੱਪਰ ਚੌਰ ਝੁਲਦਾ ਆ, ਉਹੀ ਰੱਬੀ ਚੌਰ ਜਿਹੜਾ ਆ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਛਤਰ ਜਿਹੜਾ ਆ, ਚੌਰ ਛਤਰ, ਛਤਰ ਜਿਹੜਾ ਪਰਮੇਸ਼ਰ ਨੇ ਆਪ ਬਖਸ਼ਿਸ਼ ਕੀਤਾ ਹੈ, ਆਪ ਬਖਸ਼ਿਸ਼ ਕੀਤਾ। ਇਹ ਜਿਹੜਾ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸਿਰ ਦੇ ਉੱਪਰ ਛਤਰ ਪਰਮੇਸ਼ਰ ਨੇ ਆਪ ਬਖਸ਼ਿਸ਼ ਕੀਤਾ ਹੈ। ਆਪ ਪਰਮੇਸ਼ਰ ਨੇ ਜਿਹੜਾ ਹੈ ਚੌਰ ਛਤਰ ਜਿਹੜਾ ਹੈ ਉਹ ਝੁਲਾਉਣਾ ਕੀਤਾ। ਮਿਲ ਨਾਨਕ ਅੰਗਦ ਅਮਰ ਗੁਰ, ਗੁਰ ਰਾਮਦਾਸ ਹਰ ਪਹਿ ਗਇਓ। ਗੁਰੂ ਨਾਨਕ ਦੇਵ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਮਿਲੇ ਨੇ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਨੂੰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਮਿਲੇ ਨੇ। ਇਸੇ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਨੂੰ ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਹਰੀ ਵਿੱਚ ਲੀਨ ਹੋ ਗਏ। ਗੁਰੂ ਨਾਨਕ, ਗੁਰੂ ਅੰਗਦ ਤੇ ਗੁਰੂ ਅਮਰਦਾਸ ਜੀ ਨੂੰ ਮਿਲ ਕਰਕੇ ਤੇ ਗੁਰ ਰਾਮਦਾਸ ਹਰ ਪਹਿ ਗਇਓ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਨੂੰ ਹੀ ਜਦੋਂ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਮਿਲਾਪ ਹੋਇਆ ਤੇ ਹਰ ਪਹਿ ਗਇਓ। ਹਰੀ ਪਰਮੇਸ਼ਰ ਦੇ ਨਾਲ ਮਿਲਾਪ ਹੋਣਾ ਕੀਤਾ, ਹਰੀ ਪਰਮੇਸ਼ਰ ਦੇ ਨਾਲ ਮਿਲਾਪ ਹੋਇਆ। ਇਸੇ ਤਰ੍ਹਾਂ ਫਿਰ ਜਦੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਗੁਰਤਾ ਗੱਦੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੂੰ ਦੇ ਕਰਕੇ ਆਪ ਜੋਤੀ ਜੋਤ ਸਮਾ ਗਏ, ਸੱਚਖੰਡ ਜਾ ਬਿਰਾਜੇ, ਗੁਰ ਹਰ ਪਹਿ ਗਇਓ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਹਰੀ ਵਿੱਚ ਪਰਮੇਸ਼ਰ ਦੇ ਵਿੱਚ ਲੀਨ ਹੋ ਗਏ। ਹਰ ਬੰਸ ਜਗਤ ਜਸ ਸੰਚਰਿਓ, ਸੋ ਕਵਣ ਕਹੈ ਸ੍ਰੀ ਗੁਰ ਮੋਇਓ। ਭੱਟ ਹਰਬੰਸ ਜੀ ਫਰਮਾਨ ਕਰਦੇ ਨੇ, ਕਹਿੰਦੇ ਜਗਤ ਵਿੱਚ ਸਤਿਗੁਰੂ ਜੀ ਦੀ ਸੋਭਾ ਪਸਰ ਰਹੀ ਹੈ। ਕੌਣ ਆਖਦਾ ਹੈ ਕਿ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਮੋਏ ਨੇ? ਕੌਣ ਆਖਦਾ ਹੈ? ਕਿਉਂਕਿ ਗੁਰੂ ਪਾਤਸ਼ਾਹ ਕਦੇ ਵੀ ਜੰਮਣ ਮਰਨ ਦੇ ਗੇੜ ਦੇ ਵਿੱਚ ਨਹੀਂ ਪੈਂਦੇ। ਨਾ ਹੀ ਗੁਰੂ ਕਦੇ ਜੰਮਦਾ ਆ ਤੇ ਨਾ ਹੀ ਗੁਰੂ ਕਦੇ ਮਰਦਾ ਆ। ਗੁਰੂ ਪਾਤਸ਼ਾਹ ਜੁਗੋ ਜੁਗ ਅਟਲ ਨੇ, ਜੁਗੋ ਜੁਗ ਅਟਲ।
ਹਰਬੰਸ ਜਗਤ ਜਾ ਸੰਚਰਿਓ। ਹਰਬੰਸ ਜੀ ਫਰਮਾਨ ਕਰਦੇ ਨੇ, ਸੰਚਰਿਓ ਪਸਰਿਆ ਹੈ। ਇਹ ਹਰਬੰਸ, ਜਗਤ ਵਿੱਚ ਸਤਿਗੁਰੂ ਜੀ ਦੀ ਸੋਭਾ ਪਸਰ ਰਹੀ ਹੈ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸੋਭਾ ਪਸਰ ਰਹੀ ਹੈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਸੀਸ ਦੇ ਉੱਪਰ ਹੁਣ ਵੀ ਚਵਰ ਝੁਲਦਾ ਆ। ਛਤਰ ਦੇ ਮਾਲਕ ਨੇ ਚਵਰ ਛਤਰ ਤਖਤ ਦੇ ਮਾਲਕ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ। ਇਸੇ ਤਰ੍ਹਾਂ ਹਰਬੰਸ ਜੀ ਕਹਿੰਦੇ ਨੇ, ਜਗਤ ਜਾ ਸੰਚਰਿਓ, ਜਗਤ ਦੇ ਵਿੱਚ ਸਤਿਗੁਰੂ ਜੀ ਸੋਭਾ ਜਿਹੜੀ ਹੈ ਉਹ ਪਸਰ ਰਹੀ ਹੈ। ਸੋ ਕਵਣ ਕਹੈ ਸ੍ਰੀ ਗੁਰ ਮੋਇਓ, ਕੌਣ ਕਹਿੰਦਾ ਹੈ ਕਿ ਗੁਰੂ ਪਾਤਸ਼ਾਹ ਮਹਾਰਾਜ ਜੀ ਮੋਏ ਹਨ। ਦੇਵਪੁਰੀ ਮਹਿ ਗਇਓ ਆਪ ਪਰਮੇਸ਼ਵਰ ਭਾਇਓ। ਅਗਲੇ ਸਵਈਏ ਦੇ ਵਿੱਚ ਉਚਾਰਨ ਕਰਦੇ ਨੇ, ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਦੇਵਪੁਰੀ ਦੇਵਪੁਰੀ ਦੇ ਵਿੱਚ ਗਏ ਨੇ। ਸੱਚਖੰਡ ਨੂੰ ਜਾਂਦਿਆਂ ਹੋਇਆਂ, ਸੱਚਖੰਡ ਨੂੰ ਜਾਂਦਿਆਂ ਹੋਇਆਂ ਦੇਵਪੁਰੀ ਦੇ ਵਿੱਚ ਜਿੱਥੇ ਦੇਵਤੇ ਆਦਿਕ ਰਹਿੰਦੇ ਨੇ, ਦੇਵਪੁਰੀ ਮੈਂ ਗਇਓ ਆਪੇ ਪਰਮੇਸ਼ਵਰ ਭਾਇਓ। ਦੇਵਪੁਰੀ ਸੱਚਖੰਡ ਦੇ ਵਿੱਚ ਗਿਆ ਹੈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਸੱਚਖੰਡ ਵਿੱਚ ਗਿਆ ਹੈ। ਹਰੀ ਨੂੰ ਇਹੀ ਰਜਾ ਚੰਗੀ ਲੱਗੀ ਹੈ, ਆਪ ਪਰਮੇਸ਼ਰ ਭਾਇਓ, ਇਹ ਪਰਮੇਸ਼ਰ ਨੂੰ ਭਾਇਆ ਹੈ ਕਿ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਸੱਚਖੰਡ ਨੂੰ ਗਏ ਹਨ। ਹਾਰੇ ਸਿੰਘਾਸਣ ਦੀਓ ਸ੍ਰੀ ਗੁਰੂ ਤਹਿ ਬੈਠਾਇਓ। ਜਦੋਂ ਸਤਿਗੁਰੂ ਜੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਸੱਚਖੰਡ ਵਿੱਚ ਗਏ ਨੇ, ਹਰੀ ਨੇ ਆਪ ਨੂੰ ਪਰਮੇਸ਼ਰ ਨੇ ਤਖਤ ਦਿੱਤਾ ਹੈ। ਤਖਤ ਹਰ ਸਿੰਘਾਸਣ ਦੀਓ, ਸਿੰਘਾਸਣ ਜਿਹੜਾ ਨਾ ਪਰਮੇਸ਼ਰ ਨੇ, ਹਰੀ ਪਰਮੇਸ਼ਰ ਨੇ ਆਪਣਾ ਸਿੰਘਾਸਣ ਤਖਤ ਜਿਹੜਾ ਹੈ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੂੰ ਦੇਣਾ ਕੀਤਾ ਹੈ। ਸ੍ਰੀ ਗੁਰੂ ਤਹਿ ਬਿਠਾਇਓ, ਉਸ ਤਖਤ ਦੇ ਉੱਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੂੰ ਬਿਠਾਇਆ, ਬਿਠਾਉਣਾ ਕੀਤਾ ਹੈ। ਹਰ ਸਿੰਘਾਸਣ ਦੀਓ ਸ੍ਰੀ ਗੁਰੂ ਤਹਿ ਬੈਠਾਇਓ। ਪਰਮੇਸ਼ਰ ਨੇ ਆਪਣਾ ਸਿੰਘਾਸਣ ਦੇਣਾ ਕੀਤਾ, ਤਖਤ ਦੇਣਾ ਕੀਤਾ ਤੇ ਉਸ ਤਖਤ ਸਿੰਘਾਸਣ ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਬਿਠਾਇਆ। ਰਹਸ ਕੀਓ ਸੁਰ ਦੇਵ ਤੋਹੇ ਜਸ ਜੈ ਜੈ ਜੰਪੇ।
ਰਹੱਸ ਕਹਿੰਦੇ ਖੁਸ਼ੀ ਮੰਗਲ, ਦੇਵਤਿਆਂ ਨੇ ਮੰਗਲਾਚਾਰ ਕੀਤਾ ਤੇ ਤੇਰਾ ਜਸ ਜੈ ਜੈਕਾਰ ਕਰ ਰਹੇ ਹਨ। ਹੇ ਸਤਿਗੁਰੂ ਜੀ, ਦੇਵਤਿਆਂ ਨੇ ਜਦੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਗਏ ਨੇ ਸੱਚਖੰਡ ਦੇ ਵਿੱਚ, ਤੇ ਦੇਵਤਿਆਂ ਨੇ ਮੰਗਲਾਚਰਨ ਕਰਨੇ ਕੀਤੇ ਨੇ, ਤੇ ਤੇਰਾ ਜਸ ਜਿਹੜਾ ਹੈ ਨਾ, ਉਸ ਦਾ ਜਸ ਦਾ ਗੁਰੂ ਪਾਤਸ਼ਾਹ ਦੇ ਜਸ ਜਸ ਜੈ ਜੈ ਜੰਪੇ, ਜੈਕਾਰ ਜੈਕਾਰ ਜਿਹੜੀ ਹੈ ਉਹ ਜਪਣੀ ਕੀਤੀ ਹੈ, ਜਸ ਨੂੰ ਗਾਉਣਾ ਕੀਤਾ ਹੈ ਸਤਿਗੁਰੂ ਜੀਆਂ ਦੇ ਨੂੰ। ਅਸੁਰ ਗਏ ਤਿਨ ਭਾਗ, ਪਾਪ ਤਿਨ ਭੀਤਰ ਕੰਪੇ। ਅਸੁਰ ਕਹਿੰਦੇ ਨੇ ਦੈਂਤ, ਉਹ ਸਾਰੇ ਜਿਹੜੇ ਦੈਂਤ ਸੀ ਨਾ ਉੱਥੋਂ ਭੱਜ ਗਏ। ਜਦੋਂ ਗੁਰੂ ਪਾਤਸ਼ਾਹ ਮਹਾਰਾਜ ਜੀ ਗਏ ਨੇ ਤੇ ਸਾਰੇ ਦੈਂਤ ਡਰਦੇ ਮਾਰੇ ਭੱਜ ਗਏ। ਉਹਨਾਂ ਨੇ ਆਪਣੇ ਆਪ ਉਹਨਾਂ ਦੇ ਅੰਦਰ ਦੇ ਜਿਹੜੇ ਪਾਪ ਸਨ, ਪਾਪ ਤਿਨ ਭੀਤਰ ਕੰਪੇ, ਉਹਨਾਂ ਦੇ ਪਾਪ ਅੰਦਰੋਂ ਕੰਬ ਗਏ। ਜਿਹੜਾ ਚੋਰ ਹੁੰਦਾ ਨਾ, ਚੋਰ ਜਿਹੜਾ ਦੇਖ ਕਰਕੇ ਇੱਥੇ ਕੋਈ ਸਾਧ ਆਵੇ ਦੇਖ ਕਰਕੇ ਭੱਜ ਜਾਂਦਾ, ਉਹਦੇ ਅੰਦਰ ਦੇ ਕੰਮ ਪਾਪ ਕੰਬਦੇ ਨੇ। ਜਿਹਨੇ ਮਾੜੇ ਕਰਮ ਕੀਤੇ ਉਹਦੇ ਅੰਦਰ ਦੇ ਪਾਪ ਕੰਬਣ ਲੱਗ ਜਾਂਦੇ ਨੇ। ਸਤਿਗੁਰੂ ਜੀਆਂ ਨੂੰ ਦੇਖ ਕਰਕੇ ਤੇ ਉਹਨਾਂ ਦੇ ਪਾਪ ਅੰਦਰੋਂ ਕੰਬੇ ਨੇ ਤੇ ਉਹ ਭੱਜ ਗਏ। ਅਸੁਰ ਗਏ ਤੇ ਭਾਗ, ਪਾਪ ਤਿਨ ਭੀਤਰ ਕੰਪੇ। ਅਸੁਰ ਜਿਹੜੇ ਦੈਂਤ ਜਨ ਸਨ ਉੱਥੋਂ ਭੱਜ ਗਏ ਤੇ ਉਹਨਾਂ ਦੇ ਪਾਪ ਉਹਨਾਂ ਦੇ ਅੰਦਰ ਜਿਹੜੇ ਨੇ ਉਹ ਕੰਬ ਰਹੇ ਹਨ। ਕਾਟੇ ਸੋ ਪਾਪ ਤਿਨ ਨਰ ਹੋ ਕੇ, ਗੁਰੂ ਰਾਮਦਾਸ ਜਿਨ ਪਾਇਓ। ਤੇ ਉਹਨਾਂ ਨਰਹੋ ਉਹਨਾਂ ਮਨੁੱਖਾਂ ਦੇ ਪਾਪ ਕੱਟੇ ਗਏ ਜਿਨ੍ਹਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਮਿਲ ਪਿਆ। ਉਹਨਾਂ ਦੇ ਸਾਰੇ ਹੀ ਪਾਪ ਕੱਟੇ ਜਾਂਦੇ ਨੇ ਜਿਨ੍ਹਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦਾ ਮਿਲਾਪ ਹੋ ਗਿਆ। ਪਾਪ ਸਾਰੇ ਕੱਟੇ ਜਾਂਦੇ ਨੇ। ਜਿਹੜਾ ਵੀ ਗੁਰੂ ਪਾਤਸ਼ਾਹ ਦੀ ਸ਼ਰਨ ਦੇ ਵਿੱਚ ਆ ਗਿਆ, ਗੁਰੂ ਦੀ ਪ੍ਰਾਪਤੀ ਹੋ ਗਈ, ਉਹਦੇ ਪਿਛਲੇ ਪਾਪ ਸਾਰੇ ਕੱਟੇ ਜਾਂਦੇ ਨੇ। ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਆ, ਸਾਰੇ ਪਾਪ ਨਾਸ ਹੋ ਜਾਂਦੇ ਨੇ। ਪਿਛਲੇ ਔਗਣ ਬਖਸ਼ ਲਏ ਪ੍ਰਭ ਆਗਿਆ ਮਾਰਗ ਪਾਵੈ। ਹੁਣ ਅੱਗੇ ਤੋਂ ਨਹੀਂ, ਅੱਗੇ ਤੋਂ ਨਵਾਂ ਨਵਾਂ ਜੀਵਨ ਮਿਲ ਗਿਆ, ਨਵਾਂ ਜੀਵਨ। ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣ ਗਏ ਆ, ਸਾਰੇ ਪਾਪ ਹੀ ਸਤਿਗੁਰੂ ਜੀ ਕੱਟ ਦਿੰਦੇ ਨੇ। ਕਾਟੇ ਸੋ ਪਾਪ ਤੇ ਨਰ ਹੋ ਕੇ, ਗੁਰੂ ਰਾਮਦਾਸ ਜਿਨ ਪਾਇਓ। ਤੇ ਜਿਨ੍ਹਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਪਾਉਣਾ ਕੀਤਾ, ਉਹਨਾਂ ਦੇ ਸਾਰੇ ਪਾਪ ਕੱਟੇ ਗਏ ਹਨ।
ਛਤਰ ਸਿੰਘਾਸਨ ਪ੍ਰਿਥਮੀ ਗੁਰ ਅਰਜਨ ਕਉ ਦੇ ਆਇਓ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ, ਜਿਹੜਾ ਪ੍ਰਿਥਮੀ ਧਰਤੀ ਦਾ ਛਤਰ ਸੀ ਨਾ, ਗੁਰਤਾ ਗੱਦੀ, ਉਹ ਸਿੰਘਾਸਨ ਗੁਰਤਾ ਗੱਦੀ ਵਾਲਾ ਛਤਰ ਸਿੰਘਾਸਣ ਗੁਰ ਅਰਜਨ ਕਉ ਦੇ ਆਇਓ, ਤੇ ਗੁਰੂ ਅਰਜਨ ਸਾਹਿਬ ਜੀ ਨੂੰ ਦੇ ਆਏ ਹਨ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ, ਜਿਹੜਾ ਸਿੰਘਾਸਨ ਗੁਰਤਾ ਗੱਦੀ ਚਵਰ ਛਤਰ ਜਿਹੜਾ ਆ, ਉਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇਣੀ ਕੀਤੀ ਹੈ। ਗੁਰਤਾ ਗੱਦੀ ਨੂੰ ਗੁਰਤਾ ਗੱਦੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਦੇ ਕਰਕੇ ਆਪ ਸੱਚਖੰਡ ਵਿੱਚ ਜਿਹੜੇ ਨੇ ਜੋਤੀ ਜੋਤ ਸਮਾ ਕੇ ਸੱਚਖੰਡ ਵਿੱਚ ਬਿਰਾਜ ਗਏ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ। ਤੇ ਉਹ ਰੱਬੀ ਜੋਤ ਜਿਹੜੀ ਆ ਗੁਰਤਾ ਗੱਦੀ ਵਾਲੀ, ਉਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਵਿੱਚ ਟਿਕਾਉਣੀ ਕੀਤੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਛਤਰ ਸਿੰਘਾਸਨ ਪ੍ਰਿਥਮੀ ਗੁਰ ਅਰਜਨ ਕਉ ਦੇ ਆਏ। ਇਹ ਪ੍ਰਿਥਵੀ ਧਰਤੀ ਦਾ ਜਿਹੜਾ ਛਤਰ ਤੇ ਸਿੰਘਾਸਨ ਜਿਹੜਾ ਨਾ, ਛਤਰ ਚੰਦੋਆ ਸਾਹਿਬ ਤੇ ਸਿੰਘਾਸਨ ਜਿਹੜਾ ਆ, ਇਹ ਗੁਰਤਾ ਗੱਦੀ ਦਾ ਸਿੰਘਾਸਨ ਇਹ ਗੁਰੂ ਅਰਜਨ ਕਉ ਦੇ ਆਏ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਦੇ ਆਏ ਹਨ। ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ। ਇੱਥੇ ਦੋ ਸਵਈਆਂ ਦੀ ਜਿਹੜੀ ਆ ਸਮਾਪਤੀ ਹੁੰਦੀ ਹੈ। ਇਹ ਦੋ ਸਵਈਏ ਭੱਟ ਹਰਬੰਸ ਜੀ ਦੇ ਉਚਾਰਨ ਕੀਤੇ ਹੋਏ ਨੇ। ਦੋ ਸਵਈਏ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਉਸਤਤੀ ਸਵਈਏ ਜਿਹੜੇ ਨੇ, ਉਹਨਾਂ ਦੇ ਵਿੱਚ ਇਹ ਸਵਈਏ ਜਿਹੜੇ ਆ ਇਹ ਆਉਂਦੇ ਨੇ। ਉਹਨਾਂ ਸਵਈਆਂ ਦੇ ਵਿੱਚ ਇਹ ਦੋਨੋਂ ਹੀ ਸਵਈਏ ਜਿਹੜੇ ਨੇ ਅਖੀਰਲੇ, ਇਹ ਭੱਟ ਹਰਬੰਸ ਜੀ ਦੇ ਉਚਾਰਨ ਕੀਤੇ ਹੋਏ ਨੇ। ਉਸਤਤੀ ਦੇ ਵਿੱਚ ਸਤਿਗੁਰੂ ਜੀ ਦੀ ਉਸਤਤੀ ਦੇ ਵਿੱਚ ਸਤਿਗੁਰੂ ਜੀ ਕਿਰਪਾ ਬਖਸ਼ਾਂ ਰਹਿਮਤਾਂ ਕਰਨ। ਸੋ ਅਸੀਂ ਵੀ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦਾ ਜਸ ਗਾ ਕਰਕੇ ਸਰਵਣ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦੇ ਹਾਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਸੋ ਸਾਰੀ ਸੰਗਤ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।